ਈ ਮੈਂ ਇਸ ਕੱਲ ਦਾ ਤੁਹਾਡਾ ਚੈਲੰਜ ਮੈਂ ਤਾਂ ਨਹੀਂ ਚੈਲੰਜ ਕਰਦਾ ਪਰ ਮੈਂ ਤੁਹਾਡਾ ਚੈਲੰਜ ਜ਼ਰੂਰ ਕਬੂਲ ਕਰਦਾ ਜਦ ਮਰਜੀ ਜਿੱਦਣ ਮਰਜੀ ਕੁਰਸੀ ਡਾ ਲਿਓ ਜਿਹੜੇ ਮਰਜੀ ਚੈਨਲ ਤੇ ਡਾ ਲਿਓ ਜਿੱਥੇ ਮਰਜੀ ਆ ਜਿਓ ਤੁਹਾਨੂੰ ਅਸੀਂ ਦੱਸਾਂਗੇ ਕਿਹੜੀਆਂ ਮੁਰਗੀਆਂ ਟਾਈਮ ਤੁਹਾਡਾ ਜਗਾ ਤੁਹਾਡੀ ਜਦ ਮਰਜੀ ਦੱਸ ਦਿਓ ਜਿੱਥੇ ਡਿਬੇਟ ਕਰਨਾ ਹੋ ਉੱਥੇ ਪਹੁੰਚੋ ਉੱਥੇ ਪਹੁੰਚਾਂਗੇ ਇਸ ਕਰਕੇ ਦੇਖੋ ਮੈਂ ਤਾਂ ਪਹਿਲਾਂ ਸੁਣੀ ਨਹੀਂ ਤਾਂ ਹੁਣ ਮੈਂ ਸੁਣ ਰਿਹਾ ਸੀ ਖਬਰਾਂ ਸਾਡੇ ਸੀਐਮ ਭਗਵੰਤ ਮਾਨਸਾ ਨਾ ਤਾਂ ਮੈਂ ਤੁਹਾਨੂੰ ਸਿੱਧੀ ਗੱਲ ਦੱਸਾਂ ਮੈਂ ਕੋਈ ਗਾਲਾਂ ਕੱਢੀਆਂ ਗਾਲਾਂ ਕੱਢਾਂਗਾ ਤਾਂ ਜੇ ਕੋਈ ਗੱਲ ਕਰਾਂਗੇ ਮੇਰੀ ਆਤ ਤਾਂ ਮੂਰੇ ਆ ਕੇ ਕਰੂੰਗਾ ਮੈਂ ਪਿੱਛੇ ਨਹੀਂ ਭੱਜਦਾ ਤੇ ਭਗਵੰਤ ਮਾਨਸਾ ਜਿਹੜਾ ਤੁਸੀਂ ਇਹ ਗੱਲ ਕਰਦੇ ਹੋ ਨਾ ਵੀ ਮੈਂ ਚੈਲੰਜ ਕਰਦਾ ਡਿਬੇਟ ਕਰ ਲਿਓ ਚੈਨਲ ਤੇ ਸੱਦ ਲਿਓ ਜਿੱਦਣ ਮਰਜੀ ਮੈਂ ਇਸ ਕੱਲ ਦਾ ਤੁਹਾਡਾ ਚੈਲੰਜ ਮੈਂ ਤਾਂ ਨਹੀਂ ਚੈਲੰਜ ਕਰਦਾ ਪਰ ਮੈਂ ਤੁਹਾਡਾ ਚੈਲੰਜ ਜ਼ਰੂਰ ਕਬੂਲ ਕਰਦਾ ਜਦ ਮਰਜੀ ਜਿੱਦਾਂ ਮਰਜੀ ਕੁਰਸੀ ਡਾ ਲਿਓ ਜਿਹੜੇ ਮਰਜੀ ਚੈਨਲ ਤੇ ਡਾ ਲਿਓ ਜਿੱਥੇ ਮਰਜੀ ਆ ਜਿਓ ਤੁਹਾਨੂੰ ਅਸੀਂ ਦੱਸਾਂਗੇ ਕਿਹੜੀਆਂ ਮੁਰਗੀਆਂ ਬੱਕਰੀਆਂ ਦੇ ਤੁਸੀਂ ਪੈਸੇ ਦਿੱਤੇ ਕਿਹਨਾਂ ਕਿਹੜੀਆਂ ਮਾਵਾ ਭੈਣਾ ਦੇ 1000 ਰੁਪਏ ਦਿੱਤੇ ਕਿਹੜੇ ਕਿਹੜੇ ਤੁਸੀਂ ਹੋਰ ਇੱਕ ਕਿਹੜੀ ਤੁਸੀਂ ਮਾਲਵਾ ਨਹਿਰ ਕੱਢੀ ਹੋਰ ਬੜੀਆਂ ਗੱਲਾਂ ਨੇ ਜਦ ਮਰਜੀ ਤੁਹਾਡਾ ਚੈਲੰਜ 100% ਕਬੂਲ ਜਦ ਮਰਜੀ ਟਾਈਮ ਤੁਹਾਡਾ ਜਗਾ ਤੁਹਾਡੀ ਜਦ ਮਰਜੀ ਦੱਸ ਦਿਓ ਜਿੱਥੇ ਡਿਬੇਟ ਕਰਨਾ ਹੋ ਉੱਥੇ ਪਹੁੰਚੂ ਉੱਥੇ ਪਹੁੰਚਾਂਗੇ ਇਸ ਕਰਕੇ ਇਹ ਬਿਲਕੁਲ ਦਿਮਾਗ ਚੋਂ ਕੱਢ ਦੋਗਾ ਵੀ ਤੁਹਾਡੇ ਉਹ ਜਿਹਨੂੰ ਤੁਸੀਂ ਜਦੋਂ ਕਿਹਾ ਸੀ ਕਿਸੇ ਨੂੰ ਨਹੀਂ ਕਿਹਾ ਸੀ ਉਹ ਛੱਡੋ ਪਰ ਹੁਣ ਜਿਹੜੀ ਤੁਸੀਂ ਅੱਜ ਗੱਲ ਕੀਤੀ ਆ ਉਹਦੇ ਲਈ 100% ਜਿੱਥੇ ਮਰਜੀ ਆ ਦੋ ਟਿਕਾ ਕੇ ਕੁਈ ਵੀ ਕਿਸੇ ਗੱਲ ਦਾ ਕੋਈ ਭਲੇਖਾ ਨਹੀਂ ਗਾ। ਤੇ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਹੋ ਜਾਊਗਾ ਜਦ ਮਰਜੀ ਆ ਜਿਓ ਮੈਂ ਤੁਹਾਡਾ ਚੈਲੰਜ ਕਬੂਲ ਕਰਦਾ। ਦੇਖੋ ਮੈਂ ਤਾਂ ਪਹਿਲਾਂ ਸੁਣੀ ਨਹੀਂ ਤਾਂ ਹੁਣ ਮੈਂ ਸੁਣ ਰਿਹਾ ਸੀ ਖਬਰਾਂ ਸਾਡੇ ਸੀਐਮ ਭਗਵੰਤ ਮਾਨਸਾ। ਨਾ ਤਾਂ ਮੈਂ ਤੁਹਾਨੂੰ ਸਿੱਧੀ ਗੱਲ ਦੱਸਾਂ ਮੈਂ ਕੋਈ ਗਾਲਾਂ ਕੱਢੀਆਂ। ਗਾਲਾਂ ਕੱਢਾਂਗਾ ਤਾਂ ਜੇ ਕੋਈ ਗੱਲ ਕਰਾਂਗੇ ਮੇਰੀ ਆਤ ਤਾਂ ਮੂਰੇ ਆ ਕੇ ਕਰੂੰਗਾ ਮੈਂ ਪਿੱਛੇ ਨਹੀਂ ਭੱਜਦਾ। ਦੇਖ ਭਗਵੰਤ ਮਾਨਸਿਆਂ ਜਿਹੜਾ ਤੁਸੀਂ ਇਹ ਗੱਲ ਕਰਦੇ ਹੋ ਨਾ ਵੀ ਮੈਂ ਚੈਲੰਜ ਕਰਦਾ ਡਿਬੇਟ ਕਰ ਲਿਓ ਚੈਨਲ ਤੇ ਸੱਦ ਲਿਓ ਜਿੱਦਣ ਮਰਜੀ ਮੈਂ ਇਸ ਗੱਲ ਦਾ ਤੁਹਾਡਾ ਚੈਲੰਜ ਮੈਂ ਤਾਂ ਨਹੀਂ ਚੈਲੰਜ ਕਰਦਾ ਪਰ ਮੈਂ ਤੁਹਾਡਾ ਚੈਲੰਜ ਜ਼ਰੂਰ ਕਬੂਲ ਕਰਦਾ ਜਦ ਮਰਜੀ ਜਿੱਦਾਂ ਮਰਜੀ ਕੁਰਸੀ ਡਾ ਲਿਓ ਜਿਹੜੇ ਮਰਜੀ ਚੈਨਲ ਤੇ ਡਾ ਲਿਓ ਜਿੱਥੇ ਮਰਜੀ ਆ ਜਿਓ ਤੁਹਾਨੂੰ ਅਸੀਂ ਦੱਸਾਂਗੇ ਕਿਹੜੀਆਂ ਮੁਰਗੀਆਂ ਬੱਕਰੀਆਂ ਦੇ ਤੁਸੀਂ ਪੈਸੇ ਦਿੱਤੇ ਕੀ ਨਾ ਕਿਹੜੀਆਂ ਮਾਵਾ ਭੈਣਾ ਦੇ 1000 ਰੁਪਏ ਦਿੱਤੇ ਕਿਹੜੇ ਕਿਹੜੇ ਤੁਸੀਂ ਹੋਰ ਇੱਕ ਕਿਹੜੀ ਤੁਸੀਂ ਮਾਲਵਾ ਨਹਿਰ ਕੱਢੀ ਹੋਰ ਬੜੀਆਂ ਗੱਲਾਂ ਨੇ ਜਦ ਮਰਜੀ ਤੁਹਾਡਾ ਚੈਲੰਜ 100% ਕਬੂਲ ਜਦ ਮਰਜੀ ਟਾਈਮ ਤੁਹਾਡਾ ਜਗ੍ਹਾ ਤੁਹਾਡੀ ਜਦ ਮਰਜੀ ਦੱਸ ਦਿਓ ਜਿੱਥੇ ਡਿਬੇਟ ਕਰਨਾ ਹੋ ਉੱਥੇ ਪਹੁੰਚੂ ਉੱਥੇ ਪਹੁੰਚਾਂਗੇ ਇਸ ਕਰਕੇ ਇਹ ਬਿਲਕੁਲ ਦਿਮਾਗ ਚੋਂ ਕੱਢ ਦੋਗਾ ਵੀ ਤੁਹਾਡੇ ਉਹ ਜਦੋਂ ਤੁਸੀਂ ਜਦੋਂ ਕਿਹਾ ਸੀ ਕਿਸੇ ਨੂੰ ਨਹੀਂ ਕਿਹਾ ਸੀ ਉਹ ਛੱਡੋ ਪਰ ਹੁਣ ਜਿਹੜੀ ਤੁਸੀਂ ਅੱਜ ਗੱਲ ਕੀਤੀ ਆ ਉਹਦੇ ਲਈ 100% ਜਿੱਥੇ ਮਰਜੀ ਆ ਦਿਓ ਟਿਕਾ ਕੇ ਕੋਈ ਵੀ ਕਿਸੇ ਗੱਲ ਦਾ ਕੋਈ ਭੁਲੇਖਾ ਨਹੀਂ ਗਾ ਤੇ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਹੋ ਜਾਊਗਾ ਜਦ ਮਰਜੀ ਆ ਜਿਓ ਮੈਂ ਤੁਹਾਡਾ ਚੈਲੰਜ ਕਬੂਲ ਕਰਦਾ